ਅ, ਸਾਰੀ ਦੁਨੀਆ ਪੋਲੀਟੀਕਲ ਤੇ ਧਰਮ ਦੇ ਮਾਮਲੇ 'ਚ ਰੁੱਝੀ ਹੋਈ ਹੈ, ਹਨਾ? ਸਾਰੇ ਮਤਲਬ ਉਸੇ ਪਿੱਛੇ ਪਏ ਹੋਏ ਆ ਸਾਰੀ ਦੁਨੀਆ, ਹਨਾ? ਦੁਬਈ ਦੇ ਵਿੱਚ ਨਾ ਸਾਨੂੰ ਧਰਮ ਦਾ ਰੌਲਾ ਸਾਡੇ ਇੱਥੇ, ਹਨਾ, ਨਾ ਸਾਨੂੰ ਸੋਚਣਾ ਪੈ ਰਿਹਾ ਕਿ ਸਾਡੇ ਨਾਲ ਗਲਤ ਹੋ ਰਿਹਾ, ਧਰਮ ਦੇ ਨਾਮ ਤੇ ਗਲਤ ਹੋ ਰਿਹਾ, ਨਾ ਸਾਨੂੰ ਕੋਈ ਪੋਲੀਟੀਕਲ ਇਸ਼ੂ ਹੈਗਾ। ਸਾਡਾ ਸਾਰਾ ਫੋਕਸ ਸਕਸੈਸ ਵੱਲ ਹੈ, ਕੰਮ ਤੇ ਲੱਗੇ ਤੇ ਇਕੁਅਲ ਰਾਈਟ ਹੈ ਸਾਰਿਆਂ ਦੇ।
ਕੰਮ ਤੇ ਲੱਗਿਆ ਹੋਇਆ, ਸੰਕੇਤ ਦਿੰਦੀਆਂ ਨੇ।
ਐਂਡ ਸਾਨੂੰ ਕੋਈ ਅੱਜ ਤੱਕ ਐਜ਼ ਅ ਸਿੱਖ ਮੈਂ ਨਹੀਂ ਮੈਨੂੰ ਨਹੀਂ ਫੀਲ ਹੋਇਆ ਕਿ ਮੈਨੂੰ ਕਿਸੇ ਨੇ ਰੋਕ ਲਾਈ ਹੈਗੀ। ਜਦੋਂ ਚਾਹਾਂ ਮੈਂ ਗੁਰਦੁਆਰਾ ਸਾਹਿਬ ਜਾ ਸਕਦੀ ਹੈਗੀ, ਜਿੱਥੇ ਚਾਹਾਂ ਮੈਂ ਪਾਠ ਕਰ ਸਕਦੀ ਹੈਗੀ।
ਹੂੰ
ਮੈਨੂੰ ਕਦੇ ਕਿਸੇ ਨੇ ਅੱਜ ਤੱਕ ਇੱਦਾਂ ਨਹੀਂ ਫੀਲ ਹੋਇਆ ਕਿ ਮੈਨੂੰ ਮੇਰੇ ਰਾਈਟ ਨਹੀਂ ਮਿਲ ਰਹੇ ਇੱਥੇ। ਬਟ ਹਾਂ, ਕਿ ਤੁਹਾਨੂੰ ਢੰਡੋਰਾ ਨਹੀਂ ਪਿੱਟਣ ਦਿੰਦੇ।
ਹੂੰ
ਇਹ ਨਹੀਂ ਹੈਗਾ ਚੱਕ ਕੇ ਜੁੱਲੀ ਬਿਸਤਰਾ ਤੁਸੀਂ ਧਰਨੇ ਲਾਉਣ ਲੱਗ ਜਾਓ ਕਿਤੇ ਵੀ ਰੋਡ 'ਤੇ ਬੈਠ ਕੇ, ਇੱਦਾਂ ਨਹੀਂ ਕਰਨ ਦਿੰਦੇ ਇਹ। ਇੱਥੇ ਧਰਨੇ ਲਾਉਣੇ ਇਲੀਗਲ ਹੈ। ਜੇ ਤੁਸੀਂ ਧਰਨੇ ਲਾਓਗੇ, ਸਿੱਧਾ ਤੁਹਾਨੂੰ ਡਿਪੋਰਟ ਕਰਦੇ ਆ।
ਅੱਛਾ, ਵੈਸੇ ਮੇਰਾ ਪਸੰਦੀਦਾ ਮੁਲਕ ਹੈ ਦੁਬਈ, ਮੈਨੂੰ ਬਹੁਤ ਚੰਗਾ ਲੱਗਦਾ।
ਹੂੰ ਹੂੰ
ਅ ਪਰ ਇੱਕ ਸਵਾਲ ਅਜੇ ਵੀ ਲੋਕਾਂ ਦੇ ਮਨ 'ਚ ਅੜਿਆ ਹੋਇਆ, ਜਿਨ੍ਹਾਂ ਨੂੰ ਐਕਸਪੋਜ਼ਰ ਨਹੀਂ ਹੈਗਾ ਜਾਂ ਜਿਹੜੇ ਬਹੁਤਾ ਇੱਥੇ ਵਿਚਰੇ ਨਹੀਂ ਹੈ। ਅ, ਕਈ ਲੋਕ ਸੋਚਦੇ ਆ ਕਿ ਮੁਸਲਿਮ ਕੰਟਰੀ ਹੈ, ਕੋਈ ਹਿੰਦੂ ਧਰਮ ਨਾਲ ਸੰਬੰਧ ਰੱਖਦਾ ਹੈ, ਕੋਈ ਸਿੱਖ ਧਰਮ ਨਾਲ ਸੰਬੰਧ ਰੱਖਦਾ ਹੈ। ਪੰਜਾਬੀਆਂ ਨੂੰ ਇੱਕ ਫਿਕਰ ਬਹੁਤ ਵੱਡਾ ਹੁੰਦਾ, ਮੇਰਾ ਨਿਆਣਾ ਸਾਡੇ ਧਰਮ ਦੇ ਵਿੱਚ ਹੀ ਪਲੇ, ਇਹਨੂੰ ਉਹੋ ਜਿਹੀ ਸਿੱਖਿਆ ਮਿਲੇ। ਸਾਡੇ ਤਾਂ ਪੰਜਾਬ 'ਚ ਹੁਣ ਕ੍ਰਿਸਚਨ ਸਕੂਲਾਂ ਵਾਲਾ ਰੌਲਾ ਵੀ ਬਹੁਤ ਹੈਗਾ, ਬੜਾ ਰੌਲਾ ਵੀ ਇਹ ਕ੍ਰਿਸਚਨ ਸਕੂਲ 'ਚ ਪੜ੍ਹ ਰਿਹਾ, ਉਹ ਪ੍ਰੇ ਹੋਰ ਤਰ੍ਹਾਂ ਦੀ ਕਰਾਉਂਦੇ ਆ, ਉਹਨਾਂ ਦਾ ਕਲਚਰ ਹੋਰ ਤਰ੍ਹਾਂ ਦਾ।
ਅੱਛਾ,
ਵੀ ਸਾਡੇ ਕਹਿੰਦੇ ਆ ਵੀ ਨਹੀਂ, ਗੁਰੂ ਗ੍ਰੰਥ ਸਾਹਿਬ ਓਰੀਐਂਟਡ ਸਾਰਾ ਕੁਝ ਰਹਿਣਾ ਚਾਹੀਦਾ, ਵੀ ਗੁਰੂ ਗ੍ਰੰਥ ਸਾਹਿਬ ਦੇ ਆਲੇ ਦੁਆਲੇ ਬੱਚਾ ਸਾਰੀ ਸਿੱਖਿਆ ਲਵੇ। ਹਿੰਦੂ ਚਾਹੁੰਦੇ ਆ ਕਿ ਸਾਡੇ ਧਰਮ ਦੇ ਦੁਆਲੇ। ਚਲੋ, ਹਰ ਬੰਦੇ ਦਾ ਆਪਣਾ ਆਪਣਾ ਆਪਣੇ ਧਰਮ ਦੇ ਪ੍ਰਤੀ ਸ਼ਰਧਾ ਹੈ। ਕਿੰਨਾ ਕੁ ਸੈਕੂਲਰ ਹੈ ਇਹ ਮੁਲਕ? ਦੂਸਰਾ ਸਵਾਲ, ਨਿਆਣੇ ਸਾਂਭਣ ਦੇ ਲਈ, ਪਾਲਣ ਦੇ ਲਈ, ਪੜ੍ਹਾਉਣ ਦੇ ਲਈ ਫੈਸਿਲਿਟੀਜ਼ ਕੀ ਨੇ? ਕੋਈ ਇੰਡੀਅਨ ਸਕੂਲ ਵੀ ਇੱਥੇ ਹੈਗੇ ਨੇ ਜਾਂ ਕਿਸੇ ਧਰਮ ਤੇ ਕੋਈ ਰਿਸਟ੍ਰਿਕਸ਼ਨ ਹੈ ਇਹਨਾਂ ਦੀ?
ਇੱਥੇ ਰਿਸਟ੍ਰਿਕਸ਼ਨ ਕੁਛ ਨਹੀਂ ਹੈ, ਬਟ ਜੇ ਤੁਸੀਂ ਮੈਨੂੰ ਕਹੋਗੇ ਕਿ ਸਕੂਲਾਂ ਦੇ ਵਿੱਚ ਗੁਰਬਾਣੀ ਸਿਖਾਈ ਜਾਂਦੀ ਹੈਗੀ, ਪੰਜਾਬੀ ਸਿਖਾਈ ਜਾਂਦੀ ਹੈ, ਉਹ ਵੀ ਨਹੀਂ ਹੈਗਾ।
ਠੀਕ ਹੈ।
ਇੱਥੇ ਕੀ ਹੈ ਨਾ, ਹਰੇਕ ਸਕੂਲ ਮਲਟੀਕਲਚਰਡ ਹੈ।
ਹੂੰ
ਇੱਥੇ ਦੁਨੀਆ ਦਾ ਹਰੇਕ ਬੰਦਾ ਰਹਿ ਰਿਹਾ, ਹਰੇਕ ਕੰਟਰੀ ਦਾ ਬੰ- ਬੱਚਾ ਉੱਥੇ ਪੜ੍ਹ ਰਿਹਾ ਹੈਗਾ। ਸੇਮ ਸਕੂਲ ਦੇ ਵਿੱਚ ਤੁਹਾਨੂੰ ਅਮਰੀਕਾ ਦਾ ਵੀ ਕਲਾ- ਅ, ਮਤਲਬ ਬੱਚਾ ਮਿਲ ਜਾਏਗਾ, ਇੰਡੀਆ ਦਾ ਵੀ ਮਿਲ ਜਾਏਗਾ, ਪਾਕਿਸਤਾਨ ਦਾ ਵੀ ਮਿਲ ਜਾਏਗਾ ਤੇ ਜਰਮਨੀ ਦਾ ਵੀ ਮਿਲ ਜਾਏਗਾ।
ਠੀਕ ਹੈ।
ਤਾਂ ਉਹ ਹੁਣ ਇਹ ਥੋੜ੍ਹੀ ਹੈ ਕਿ ਹਰੇਕ ਬੱਚੇ ਨੂੰ ਆਪਣੇ ਰਿਲੀਜਨ ਦਾ ਪਾਠ ਕਰਵਾ ਰਹੇ ਹੈ ਨਾ।
ਹਾਂ ਬਿਲਕੁਲ, ਕਿਸੇ ਪਾਰਟਿਕੂਲਰ ਇੱਕ ਰਿਲੀਜਨ ਦੀ ਡੋਮੀਨੈਂਸ ਨਹੀਂ ਹੈ।
ਐਗਜ਼ੈਕਟਲੀ
ਪਰ ਇੱਕ ਚੀਜ਼ ਜਿਹੜੀ ਸੈਕੂਲਰ ਦੀ ਐਗਜ਼ਾਮਪਲ ਹੈਗੀ ਹੈ ਇਸ ਮੁਲਕ ਦੇ ਹੋਣ ਦੀ, ਬਹੁਤ ਵੱਡੀ ਵਿਟਨੈਸ ਵੀ ਹੈ, ਜਬਲ ਅਲੀ ਗੁਰਦੁਆਰਾ ਸਾਹਿਬ, ਮੰਦਰ ਬਹੁਤ ਵੱਡਾ ਹੁਣ ਇੱਥੇ ਬਣਿਆ ਔਰ ਚਰਚਾਂ ਦੇ ਦਰਮਿਆਨ ਪੈਰਲਲ ਉਸੇ ਰੋਅ ਦੇ ਅੰਦਰ ਇਹ ਸਪੇਸ ਦੇਣਾ, ਜਗ੍ਹਾ ਦਿੱਤੀ ਜਾਣੀ ਸ਼ੇਖ ਸਾਹਿਬ ਹੋਰਾਂ ਦੇ ਵੱਲੋਂ ਗੁਰਦੁਆਰਾ ਸਾਹਿਬ ਦੇ ਲਈ, ਤੇ ਮੈਨੂੰ ਲੱਗਦਾ ਕਿ ਇਹ ਚੀਜ਼ਾਂ ਇਸ ਮੁਲਕ ਦੇ ਸੈਕੂਲਰ ਹੋਣ ਦਾ ਸੰਕੇਤ ਦਿੰਦੀਆਂ ਨੇ।
ਐਗਜ਼ੈਕਟਲੀ ਐਂਡ ਸੱਤ ਚਰਚ ਹੈ। ਹੂੰ ਬਹੁਤ ਵੱਡੀ ਗੱਲ ਹੈ, ਹਾਂ। ਇੱਥੇ ਇਕੁਅਲ ਰਾਈਟ ਹੈ ਸਾਰਿਆਂ ਦੇ। ਐਂਡ ਸਾਨੂੰ ਕੋਈ ਅੱਜ ਤੱਕ ਐਜ਼ ਅ ਸਿੱਖ ਮੈਂ ਨਹੀਂ ਮੈਨੂੰ ਨਹੀਂ ਫੀਲ ਹੋਇਆ ਕਿ ਮੈਨੂੰ ਕਿਸੇ ਨੇ ਰੋਕ ਲਾਈ ਹੈਗੀ। ਜਦੋਂ ਚਾਹਾਂ ਮੈਂ ਗੁਰਦੁਆਰਾ ਸਾਹਿਬ ਜਾ ਸਕਦੀ ਹੈਗੀ, ਜਿੱਥੇ ਚਾਹਾਂ ਮੈਂ ਪਾਠ ਕਰ ਸਕਦੀ ਹੈਗੀ।
ਹੂੰ
ਮੈਨੂੰ ਕਦੇ ਕਿਸੇ ਨੇ ਅੱਜ ਤੱਕ ਇੱਦਾਂ ਨਹੀਂ ਫੀਲ ਹੋਇਆ ਕਿ ਮੈਨੂੰ ਮੇਰੇ ਰਾਈਟ ਨਹੀਂ ਮਿਲ ਰਹੇ ਇੱਥੇ। ਬਟ ਹਾਂ, ਕਿ ਤੁਹਾਨੂੰ ਢੰਡੋਰਾ ਨਹੀਂ ਪਿੱਟਣ ਦਿੰਦੇ।
ਹੂੰ
ਇਹ ਨਹੀਂ ਹੈਗਾ ਚੱਕ ਕੇ ਜੁੱਲੀ ਬਿਸਤਰਾ ਤੁਸੀਂ ਧਰਨੇ ਲਾਉਣ ਲੱਗ ਜਾਓ ਕਿਤੇ ਵੀ ਰੋਡ 'ਤੇ ਬੈਠ ਕੇ, ਇੱਦਾਂ ਨਹੀਂ ਕਰਨ ਦਿੰਦੇ ਇਹ। ਇੱਥੇ ਧਰਨੇ ਲਾਉਣੇ ਇਲੀਗਲ ਹੈ। ਜੇ ਤੁਸੀਂ ਧਰਨੇ ਲਾਓਗੇ, ਸਿੱਧਾ ਤੁਹਾਨੂੰ ਡਿਪੋਰਟ ਕਰਦੇ ਆ। ਤਾਂ ਇਸ ਲਈ ਤੁਹਾਨੂੰ ਕਦੇ ਵੀ ਦੁਬਈ 'ਚ ਧਰਨੇ ਲੱਗਣ
ਕੋਈ ਪੋਲੀਟੀਕਲ ਮੂਵਮੈਂਟ ਦਾ ਤੁਸੀਂ ਹਿੱਸਾ ਨਹੀਂ ਬਣ ਸਕਦੇ। ਬਿਲਕੁਲ ਠੀਕ ਹੈ।
ਬਣ ਹੀ ਨਹੀਂ ਸਕਦੇ ਨਾ ਇੱਥੇ। ਵੈਸੇ ਤਾਂ ਸਾਨੂੰ ਸੋਚਣ ਦਾ ਮੌਕਾ ਹੀ ਨਹੀਂ ਮਿਲਦਾ ਗਾ। ਮੈਂ ਹਮੇਸ਼ਾ ਕਹਿੰਦੀ ਹੁੰਦੀ ਹੈਗੀ, ਸਾਰੀ ਦੁਨੀਆ ਪੋਲੀਟੀਕਲ ਤੇ ਧਰਮ ਦੇ ਮਾਮਲੇ 'ਚ ਰੁੱਝੀ ਹੋਈ ਹੈ, ਹਨਾ, ਸਾਰੇ ਮਤਲਬ ਉਸੇ ਪਿੱਛੇ ਪਏ ਹੋਏ ਆ ਸਾਰੀ ਦੁਨੀਆ, ਹਨਾ। ਦੁਬਈ ਦੇ ਵਿੱਚ ਨਾ ਸਾਨੂੰ ਧਰਮ ਦਾ ਰੌਲਾ ਸਾਡੇ ਇੱਥੇ, ਹਨਾ, ਨਾ ਸਾਨੂੰ ਸੋਚਣਾ ਪੈ ਰਿਹਾ ਕਿ ਸਾਡੇ ਨਾਲ ਗਲਤ ਹੋ ਰਿਹਾ, ਧਰਮ ਦੇ ਨਾਮ ਤੇ ਗਲਤ ਹੋ ਰਿਹਾ, ਨਾ ਸਾਨੂੰ ਕੋਈ ਪੋਲੀਟੀਕਲ ਇਸ਼ੂ ਹੈਗਾ। ਸਾਡਾ ਸਾਰਾ ਫੋਕਸ ਸਕਸੈਸ ਵੱਲ ਹੈ, ਕੰਮ ਤੇ ਲੱਗਿਆ ਹੋਇਆ।
ਕੰਮ ਤੇ ਲੱਗਿਆ ਹੋਇਆ।